ਹੁਣ ਜੇਕਰ ਤੁਹਾਡਾ ਵੀ ਮੋਟਾਪਾ ਇੰਨਾ ਕੁ ਜ਼ਿਆਦਾ ਹੈ ਕਿ ਤੁਸੀਂ ਲੱਖ ਕੋਸ਼ਿਸ਼ ਕਰ ਚੁੱਕੇ ਹੈਗੇ ਲੇਕਿਨ ਮੋਟਾਪਾ ਘੱਟ ਨਹੀਂ ਹੋ ਰਿਹਾ, ਤਾਂ ਹੁਣ ਤੁਹਾਡੀ ਟੈਨਸ਼ਨ ਥੋੜੀ ਜਿਹੀ ਘੱਟ ਹੋ ਜਾਵੇਗੀ, ਕਿਉਂਕਿ ਹੁਣ ਦਵਾਈ ਅਜਿਹੀ ਆ ਚੁੱਕੀ ਹੈਗੀ ਜਿਸ ਦੇ ਨਾਲ ਤੁਹਾਡਾ ਮੋਟਾਪਾ ਘੱਟ ਹੋ ਜਾਵੇਗਾ। ਜੀ ਹਾਂ, ਜੇਕਰ ਗੱਲ ਕੀਤੀ ਜਾਵੇ ਤਾਂ ਰਿਸਰਚ ਕੀਤੀ ਗਈ ਜਿਸ ਦੇ ਵਿੱਚ ਇਹ ਖੁਲਾਸਾ ਹੋਇਆ ਕਿ ਇੰਡੀਆ ਤੀਜੇ ਨੰਬਰ ਤੇ ਹੈ ਮੋਟਾਪਿਆਂ ਦੀ ਲਿਸਟ ਦੇ ਵਿੱਚ, ਯਾਨੀ ਭਾਰਤ ਦੇ ਵਿੱਚ ਜੋ ਜ਼ਿਆਦਾ ਲੋਕ ਨੇ ਮੋਟਾਪਿਆਂ ਦਾ ਸ਼ਿਕਾਰ ਨੇ, ਜਿਸ ਦੇ ਕਾਰਨ ਹੁਣ ਇਹ ਜੋ ਦਵਾਈ ਹੈਗੀ ਭਾਰਤ ਦੇ ਵਿੱਚ ਕਾਫੀ ਲੋਕਾਂ ਦੇ ਲਈ ਫਾਇਦੇਮੰਦ ਸਾਬਤ ਹੋਵੇਗੀ। ਇਹਨਾਂ ਦਵਾਈ ਦੇ ਨਾਲ ਮੋਟਾਪਾ ਘੱਟ ਹੋ ਜਾਵੇਗਾ, ਤੁਸੀਂ ਫੇਰ ਤੋਂ ਬਿਲਕੁਲ ਫਿਟ ਹੋ ਸਕਦੇ ਹੋ, ਕਿਉਂਕਿ ਅਸੀਂ ਅਕਸਰ ਹੀ ਦੇਖਦੇ ਹਾਂ, ਤੁਸੀਂ ਵੀ ਆਪਣੇ ਆਫਿਸ ਦੇ ਵਿੱਚ ਜਾਂ ਫਿਰ ਕਿਤੇ ਵੀ ਗੁਆਂਢ ਦੇ ਵਿੱਚ ਜ਼ਰੂਰ ਦੇਖਿਆ ਹੋਵੇਗਾ, ਕੁਝ ਅਜਿਹੇ ਲੋਕ, ਭਾਵੇਂ ਅਸੀਂ ਮਹਿਲਾਵਾਂ ਦੀ ਗੱਲ ਕਰ ਲਈਏ, ਪੁਰਸ਼ਾਂ ਦੀ ਗੱਲ ਕਰ ਲਈਏ, ਤਾਂ ਉਹ ਤੁਹਾਨੂੰ ਇੰਨੇ ਕੁ ਜ਼ਿਆਦਾ ਮੋਟੇ ਨਜ਼ਰ ਆਉਂਦੇ ਨੇ ਕਿ ਤੁਹਾਨੂੰ ਲੱਗਦਾ ਹੈ ਕਿ ਇਹ ਇੰਨੇ ਮੋਟੇ ਕਿਉਂ ਹੋ ਰਹੇ ਨੇ, ਤੇ ਉਹ ਵੀ ਕਹਿੰਦੇ ਨੇ ਕਿ ਅਸੀਂ ਲੱਖ ਕੋਸ਼ਿਸ਼ ਕਰਦੇ ਨੇ ਪਰ ਮੋਟਾਪਾ ਸਾਡਾ ਘੱਟ ਨਹੀਂ ਹੁੰਦਾ। ਤੇ ਕਹਿੰਦੇ ਆ ਜਿੰਨਾ ਕੁ ਮੋਟਾਪਾ ਹੋਵੇਗਾ ਉਨੀ ਕੁ ਹੀ ਬਿਮਾਰੀ ਵੱਧਦੀ ਜਾਂਦੀ ਹੈ। ਤੇ ਆਖਰ ਕਿਹੜੀ ਦਵਾਈ ਹੈਗੀ, ਅਸੀਂ ਤੁਹਾਨੂੰ ਇਸ ਬਾਬਤ ਜਾਣਕਾਰੀ ਦਿੰਦੇ ਹਾਂ ਤਾਂ ਜੋ ਤੁਹਾਡੇ ਤੱਕ ਵੀ ਜਾਣਕਾਰੀ ਪਹੁੰਚ ਜਾਵੇ ਕਿ ਆਖਰ ਇਹ ਦਵਾਈ ਕਿਹੜੀ ਹੈਗੀ, ਕਿਸ ਤਰੀਕੇ ਦੇ ਨਾਲ ਦਵਾਈ ਲਈ ਜਾ ਸਕਦੀ ਹੈ, ਆਖਰ ਕਿੰਨੇ 'ਚ ਇਹ ਦਵਾਈ ਮਿਲੇਗੀ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਦਵਾਈ ਹੈਗੀ ਆ ਮੌਨਜਾਰੋ ਤੋਂ ਬਾਅਦ ਹੁਣ ਡੈਨਮਾਰਕ ਦੀ ਦਵਾ ਕੰਪਨੀ ਜਿਹੜੀ ਹੈਗੀ ਨੋਵੋ ਨੋਰਡਿਸਕ ਨੇ ਵਜ਼ਨ ਘੱਟ ਕਰਨ ਵਾਲੀ ਇਹ ਦੂਜੀ ਦਵਾਈ ਜਿਹੜੀ ਹੈਗੀ ਕੱਢ ਲਈ ਆਈ ਹੈ, ਲਾਂਚ ਉਹਨਾਂ ਨੇ ਕੀਤੀ ਹੈਗੀ, ਜਿਸ ਦਾ ਨਾਮ ਵਿਗੋਬੀ ਦੱਸਿਆ ਜਾ ਰਿਹਾ। ਦੁਨੀਆ ਭਰ ਦੇ ਵਿੱਚ ਵਜ਼ਨ ਘੱਟ ਕਰਨ ਵਾਲੀ ਇਹ ਜੋ ਦਵਾਈ ਹੈਗੀ ਇਸ ਨੂੰ ਲੈ ਕੇ ਹਲਚਲ ਮਚੀ ਹੋਈ ਹੈ, ਲੇਕਿਨ ਇਸ ਦੀ ਜੇਕਰ ਕੀਮਤ ਦੀ ਗੱਲ ਕੀਤੀ ਜਾਵੇ ਤਾਂ ਹਰ ਕਿਸੇ ਦੀ ਖਰੀਦਣ ਦੀ ਜੋ ਹੈ ਵੱਸ ਦੇ ਵਿੱਚ ਨਹੀਂ ਹੈ। ਦਰਅਸਲ ਮੋਟਾਪਾ ਜਿਸ ਤਰੀਕੇ ਦੇ ਨਾਲ ਮਹਾਮਾਰੀ ਦੀ ਤਰ੍ਹਾਂ ਪੂਰੀ ਦੁਨੀਆ ਦੇ ਵਿੱਚ ਮੋਟਾਪਾ ਫੈਲ ਰਿਹਾ ਹੈ, ਇਸ ਨੂੰ ਘਟਾਉਣਾ ਬੇਹੱਦ ਜ਼ਰੂਰੀ ਹੈ, ਜਿਸ ਨੂੰ ਧਿਆਨ ਦੇ ਵਿੱਚ ਰੱਖਦਿਆਂ ਇਹ ਦਵਾਈ ਜਿਹੜੀ ਹੈਗੀ ਆ ਬਣਾਈ ਗਈ ਹੈ। ਤਾਂ ਇੱਕ ਰਿਪੋਰਟ ਵੀ ਸਾਹਮਣੇ ਆਈ ਹੈ ਇੰਡੀਆ ਏਬੀ ਜਿਨ੍ਹਾਂ ਨੇ ਸਟੱਡੀ ਕੀਤੀ, ਜਿਸ ਦੇ ਵਿੱਚ ਉਹਨਾਂ ਜਾਣਕਾਰੀ ਇਹ ਦਿੱਤੀ ਕਿ ਭਾਰਤ ਦੇ ਵਿੱਚ ਸਭ ਤੋਂ ਜ਼ਿਆਦਾ ਵਜ਼ਨ ਤੇ ਸਭ ਤੋਂ ਜ਼ਿਆਦਾ ਮੋਟਾਪਿਆਂ ਦੇ ਨਾਲ ਲੋਕ ਜਿਹੜੇ ਹੈਗੇ ਉਹ ਗ੍ਰਸਤ ਨੇ। ਤੀਜੀ ਸਭ ਤੋਂ ਵੱਡੀ ਜਨਸੰਖਿਆ ਹੈਗੀ ਆ ਤੇ ਮੋਟਾਪੇ ਦੇ ਨਾਲ ਗ੍ਰਸਤ ਲੋਕਾਂ ਦੀ ਸੰਖਿਆ ਯਾਨੀ ਗਿਣਤੀ ਜਿਹੜੀ ਹੈਗੀ ਆ ਦੋ ਸੌ ਚੁਰੰਜਾ ਮਿਲੀਅਨ ਹੈ। ਜਦੋਂ ਕਿ ਢਿੱਡ ਦੀ ਚਰਬੀ ਦੀ ਗੱਲ ਕਰ ਲਈਏ, ਢਿੱਡ ਤੋਂ ਮੋਟਾਪੇ ਦੀ ਗੱਲ ਕਰ ਲਈਏ ਤਾਂ ਤਿੰਨ ਸੌ ਇਕਵੰਜਾ ਮਿਲੀਅਨ ਲੋਕ ਨੇ। ਮੋਟਾਪਾ ਜੋ ਕਿ ਬਹੁਤ ਵੱਡੀ ਸਮੱਸਿਆ ਹੈ, ਜਿਸ ਨੂੰ ਠੱਲ ਪਾਉਣ ਦੇ ਲਈ ਇਹ ਦਵਾਈ ਜਿਹੜੀ ਆ ਬਣਾਈ ਗਈ ਹੈ ਨੋਵੋ ਨੋਰਡਿਸਕ, ਜੋ ਕਿ ਮੰਗਲਵਾਰ ਨੂੰ ਭਾਰਤ ਦੇ ਵਿੱਚ ਵਜ਼ਨ ਘਟਾਉਣ ਦੇ ਲਈ ਇਹ ਦਵਾ ਜਿਹੜੀ ਹੈਗੀ ਲਾਂਚ ਕੀਤੀ ਗਈ ਹੈ, ਜਿਸ ਦਾ ਨਾਮ ਵਿਗੋਬੀ ਹੈ। ਸ਼ਾਇਦ ਤੁਸੀਂ ਇਸ ਬਾਰੇ ਸੁਣਿਆ ਨਹੀਂ ਹੋਵੇਗਾ ਕਿਉਂਕਿ ਇਹ ਹੁਣੇ ਹੀ ਲਾਂਚ ਕੀਤਾ ਗਿਆ। ਹਾਲਾਂਕਿ ਜੇਕਰ ਗੱਲ ਕੀਤੀ ਜਾਵੇ ਤਾਂ ਇੰਜੈਕਟੇਬਲ ਸੇਮਾਗਲੂਟਾਈਡ ਹੈ। ਡੈਨਮਾਰਕ ਦੀ ਦਵਾ ਜਿਹੜੀ ਹੈਗੀ ਕੰਪਨੀ ਨੋਵੋ ਨੋਰਡਿਸਕ ਨੇ ਮੰਗਲਵਾਰ ਨੂੰ ਭਾਰਤ ਦੇ ਵਿੱਚ ਇੱਕ ਵਾਰ ਜੋ ਹੈ ਹਫਤੇ ਦੇ ਵਿੱਚ ਇੰਜੈਕਸ਼ਨ ਵਾਲੀ ਇਹ ਵਜ਼ਨ ਘਟਾਉਣ ਵਾਲੀ ਦਵਾ ਵਿਗੋਬੀ ਲਾਂਚ ਕੀਤੀ ਹੈ, ਜਿਸ ਦੀ ਕੀਮਤ ਚਾਰ ਹਜ਼ਾਰ ਤਿੰਨ ਸੌ ਛੱਤੀ ਦਸ਼ਮਲਵ ਦੋ ਪੰਜ ਰੁਪਏ ਹੈ। ਯਾਨੀ ਕਿ ਇਹ ਦਵਾਈ ਤੁਹਾਨੂੰ, ਇਹ ਇੰਜੈਕਸ਼ਨ ਜੋ ਹੈ, ਇੱਕ ਖੁਰਾਕ ਤੁਹਾਨੂੰ ਕਰੀਬ ਕਰੀਬ ਚਾਰ ਹਜ਼ਾਰ ਤਿੰਨ ਸੌ ਛੱਤੀ ਦਸ਼ਮਲਵ ਦੋ ਪੰਜ ਰੁਪਏ ਦੀ ਮਿਲੇਗੀ। ਵਿਗੋਵੀ ਇੱਕ ਵਾਰ ਹਫਤੇ ਦੇ ਵਿੱਚ ਗਲੂਕਾਗਨ ਵਰਗੇ ਜੋ ਹੈ ਪੈਪਟਾਈਡਸ ਇੱਕ ਰਿਸੈਪਟਰ ਐਗੋਨਿਸਟ ਹੈ, ਜੋ ਕਿ ਭਾਰਤ ਦੇ ਵਿੱਚ ਪਹਿਲੀ ਵਾਰ ਜੋ ਹੈ ਪਹਿਲੀ ਵਾਰ ਇਹ ਅਜਿਹੀ ਦਵਾਈ ਲਾਂਚ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਸੇਮਾਗਲੂਟਾਈਡ ਸਕ੍ਰਿय ਜਿਹੜੇ ਵਜ਼ਨ ਵਧਾਉਂਦੇ ਨੇ, ਉਹਨਾਂ ਦੇ ਲਈ ਇਹ ਕਾਫੀ ਜ਼ਿਆਦਾ ਫਾਇਦੇਮੰਦ ਸਾਬਤ ਹੋਵੇਗਾ। ਦੱਸਿਆ ਜਾ ਰਿਹਾ ਕਿ ਇਸ ਦੇ ਵਿੱਚ ਪੰਜ ਖੁਰਾਕ ਹੋਣਗੇ। ਜ਼ੀਰੋ ਦਸ਼ਮਲਵ ਦੋ ਪੰਜ ਮਿਲੀਗ੍ਰਾਮ ਦਾ ਖੁਰਾਕ ਹੋਵੇਗਾ, ਜ਼ੀਰੋ ਦਸ਼ਮਲਵ ਪੰਜ ਮਿਲੀਗ੍ਰਾਮ ਦਾ ਖੁਰਾਕ ਹੋਵੇਗਾ, ਇੱਕ ਮਿਲੀਗ੍ਰਾਮ ਦਾ ਖੁਰਾਕ ਹੋਵੇਗਾ, ਇਸੇ ਦੇ ਨਾਲ ਇੱਕ ਦਸ਼ਮਲਵ ਸੱਤ ਮਿਲੀਗ੍ਰਾਮ ਤੇ ਦੋ ਦਸ਼ਮਲਵ ਚਾਰ ਮਿਲੀਗ੍ਰਾਮ। ਤੇ ਇੱਕ ਜੋ ਹੈ ਇਸ ਦੇ ਵਿੱਚ ਜਾਣਕਾਰੀ ਦਿੱਤੀ ਗਈ ਹੈ ਕਿ ਤੁਹਾਨੂੰ ਇਹ ਜੋ ਡਿਵਾਈਸ ਹੈਗੀ ਆ, ਇਹ ਤੁਹਾਨੂੰ ਵਜ਼ਨ ਘੱਟ ਕਰਨ ਦੇ ਵਿੱਚ ਮਦਦ ਕਰ ਸਕਦੀ ਹੈ। ਕੰਪਨੀ ਨੇ ਕਿਹਾ ਕਿ ਤੁਹਾਨੂੰ ਇੱਕ ਖੁਰਾਕ ਜੋ ਹੈ ਚਾਰ ਹਜ਼ਾਰ ਤਿੰਨ ਸੌ ਛੱਤੀ ਦੇ ਨੇੜੇ ਤੇੜੇ ਮਿਲ ਜਾਵੇਗਾ, ਯਾਨੀ ਕਿ ਜੇਕਰ ਸਾਲ ਦੀ ਗੱਲ ਕੀਤੀ ਜਾਵੇ ਤਾਂ ਤੁਹਾਨੂੰ ਸਤਾਰਾਂ ਹਜ਼ਾਰ ਤਿੰਨ ਸੌ ਪੈਂਹਠ ਰੁਪਏ ਦੇ ਵਿੱਚ ਇਹ ਦਵਾਈ ਮਿਲ ਸਕਦੀ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਦਸ਼ਮਲਵ ਸੱਤ ਮਿਲੀਗ੍ਰਾਮ ਦੀ ਕੀਮਤ ਚੌਵੀ ਹਜ਼ਾਰ ਦੋ ਸੌ ਅੱਸੀ ਰੁਪਏ ਪ੍ਰਤੀ ਪੈਨ ਦੱਸੀ ਜਾ ਰਹੀ ਹੈ। ਦੋ ਦਸ਼ਮਲਵ ਚਾਰ ਮਿਲੀਗ੍ਰਾਮ ਦੀ ਕੀਮਤ ਛੱਬੀ ਹਜ਼ਾਰ ਪੰਦਰਾਂ ਰੁਪਏ ਦੱਸੀ ਜਾ ਰਹੀ ਹੈ। ਇਸੇ ਬਾਬਤ ਜਦੋਂ ਡਾਕਟਰ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਜਿਨ੍ਹਾਂ ਦਾ ਬੀ ਐਮ ਆਈ ਪੱਚੀ ਤੋਂ ਜ਼ਿਆਦਾ ਹੈ, ਉਹਨਾਂ ਨੂੰ ਇਹ ਦਵਾਈ ਲੈਣੀ ਚਾਹੀਦੀ ਹੈ ਕਿ ਤਾਂ ਜੋ ਉਹਨਾਂ ਨੂੰ ਕਿਸੇ ਵੀ ਤਰੀਕੇ ਦੇ ਨਾਲ ਬਿਮਾਰੀ ਨਾ ਹੋਵੇ। ਤਾਂ ਤੁਹਾਨੂੰ ਇਹ ਵੀ ਦੱਸ ਦਈਏ ਕਿ ਜੋ ਇਹ ਵਿਗੋਵੀ ਦਵਾਈ ਹੈਗੀ ਹੈ, ਦੱਸਿਆ ਜਾ ਰਿਹਾ ਹੈ ਕਿ ਇਸ ਦਵਾਈ ਦੇ ਨਾਲ G L P one receptor ਜੋ ਹੈ ਉਹ ਇੱਕ ਤਰ੍ਹਾਂ ਦਾ ਪ੍ਰੋਟੀਨ ਹੈ, ਜਿਸ ਦੇ ਕਾਰਨ ਭੁੱਖ ਤੁਹਾਨੂੰ ਘੱਟ ਲੱਗੇਗੀ ਤੇ ਨਾਲ ਹੀ ਤੁਹਾਡੀ ਜੋ ਕ੍ਰੇਵਿੰਗਸ ਨੇ ਉਹ ਵੀ ਖਤਮ ਹੋ ਜਾਣਗੇ। ਆਖਰਕਾਰ ਜੋ ਹੈ ਇਸ ਦੇ ਸੇਵਨ ਦੇ ਨਾਲ ਤੁਹਾਡਾ ਵਜ਼ਨ ਘੱਟ ਹੋਵੇਗਾ। ਇਸ ਦੇ ਨਾਲ ਇਨਸੂਲਿਨ ਰੈਜ਼ਿਸਟੈਂਸ ਵੀ ਜੋ ਹੈ ਉਹ ਇੰਪਰੂਵ ਹੁੰਦਾ ਹੈ, ਜਿਸ ਦੇ ਕਾਰਨ ਕਾਰਡੀਓ ਮੈਟਾਬੋਲਿਕ ਸਿਸਟਮ ਜੋ ਹੈ ਬਹੁਤ ਜ਼ਿਆਦਾ ਠੀਕ ਹੋ ਜਾਂਦਾ ਹੈ ਤੇ ਡਾਈਜੈਸਟਿਵ ਸਿਸਟਮ ਜੋ ਹੈ ਤੁਹਾਡਾ ਉਹ ਸਲੋ ਹੁੰਦਾ ਹੈ, ਜਿਸ ਦੇ ਕਾਰਨ ਤੁਹਾਨੂੰ ਹਮੇਸ਼ਾ ਇਹੀ ਫੀਲ ਹੋਵੇਗਾ ਕਿ ਤੁਹਾਡਾ ਢਿੱਡ ਭਰਿਆ ਹੋਇਆ, ਜਿਸ ਦੇ ਕਾਰਨ ਤੁਸੀਂ ਘੱਟ ਖਾਣਾ ਖਾਓਗੇ ਤੇ ਇਸ ਦੇ ਕਾਰਨ ਤੁਹਾਡਾ ਵਜ਼ਨ ਘੱਟ ਹੋਵੇਗਾ। ਤਾਂ ਜਿਵੇਂ ਪਹਿਲਾਂ ਜ਼ਿਕਰ ਕੀਤਾ ਕਿ ਦਵਾਈ ਬੇਸ਼ੱਕ ਲਾਂਚ ਕਰ ਦਿੱਤੀ ਗਈ ਹੈ, ਪਰ ਇਹ ਦਵਾਈ ਜਿਹੜੀ ਆ ਕਾਫੀ ਮਹਿੰਗੀ ਹੈਗੀ ਆ। ਹਾਲਾਂਕਿ ਇਸ ਨੂੰ ਲੈ ਕੇ ਗੱਲ ਵੀ ਕਹੀ ਗਈ ਹੈਗੀ ਰਿਸਰਚਰਸ ਦੇ ਵੱਲੋਂ ਕਿ ਇਹ ਦਵਾਈ ਬਹੁਤ ਜ਼ਿਆਦਾ ਮਹਿੰਗੀ ਹੈ, ਜਿਸ ਦੇ ਵਿੱਚ ਇਹ ਕਿਹਾ ਗਿਆ ਕਿ ਇਹ ਦਵਾਈ ਜਿਹੜੀ ਹੈਗੀ ਲਾਂਚ ਕੀਤੀ ਗਈ ਹੈ ਬਾਹਰਲੇ ਦੇਸ਼ ਦੇ ਵਿੱਚ, ਇਸ ਕਰਕੇ ਇਹ ਦਵਾਈ ਫਿਲਹਾਲ ਜੋ ਹੈ ਬਹੁਤ ਜ਼ਿਆਦਾ ਮਹਿੰਗੀ ਹੈ। ਹੋ ਸਕਦਾ ਆਉਣ ਵਾਲੇ ਦੋ ਕੁ ਸਾਲਾਂ ਦੇ ਵਿੱਚ ਇਸ ਦੀ ਕੀਮਤ ਜਿਹੜੀ ਹੈਗੀ ਘੱਟ ਹੋ ਜਾਵੇਗੀ। ਖੈਰ, ਇਸ ਦੇ ਵਿੱਚ ਸਭ ਤੋਂ ਲਾਹੇਵੰਦ ਗੱਲ ਇਹ ਹੈਗੀ ਕਿ ਦੇਸ਼ ਦੇ ਵਿੱਚ ਕਾਫੀ ਲੋਕ ਅਜਿਹੇ ਨੇ ਜੋ ਮੋਟਾਪੇ ਦਾ ਸ਼ਿਕਾਰ ਨੇ ਤੇ ਮੋਟਾਪੇ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਨੇ। ਲਗਾਤਾਰ ਆਪਣੇ ਮੋਟਾਪੇ ਤੋਂ ਇੰਨੇ ਕੁ ਜ਼ਿਆਦਾ ਪਰੇਸ਼ਾਨ ਹੋ ਗਏ ਨੇ ਕਿ ਕੁਝ ਵੀ ਖਾਂਦੇ ਨੇ, ਉਹਨਾਂ ਨੂੰ ਉਹ ਲੱਗ ਜਾਂਦਾ, ਉਹਨਾਂ ਦਾ ਉਹਨਾਂ ਦਾ ਜਿਹੜਾ ਮੋਟਾਪਾ ਹੈ ਲਗਾਤਾਰ ਵੱਧ ਰਿਹਾ, ਜਿਸ ਤੋਂ ਕਿਤੇ ਨਾ ਕਿਤੇ ਲੋਕਾਂ ਨੂੰ ਹੁਣ ਸ਼ਾਇਦ ਨਿਜਾਤ ਮਿਲ ਸਕਦੀ ਹੈ।